ਸਰਯੂ ਘਾਟ ਤੇ ਅਸੀਂ ਇਸ ਵੇਲੇ ਮੌਜੂਦ ਆ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲਾਈਟ ਸ਼ੋਅ ਚੱਲ ਰਿਹਾ ਇੱਥੇ। ਲਾਈਟ ਸ਼ੋਅ ਦੇ ਨਾਲ ਪੂਰੀ ਅਯੋਧਿਆ ਜਗਮਗਾ ਉੱਠੀ ਹੈ। ਅਯੋਧਿਆ ਦੇ ਵਿੱਚ ਦੀਵਾਲੀ ਭਾਵੇਂ ਪੂਰੇ ਦੇਸ਼ 'ਚ ਬਾਈ ਜਨਵਰੀ ਨੂੰ ਮਨਾਉਣੀ ਜਾਣੀ ਹੈ, ਪਰ ਅਯੋਧਿਆ ਤੇ ਦੀਵਾਲੀ ਸ਼ੁਰੂ ਹੋ ਚੁੱਕੀ ਹੈ। ਲਾਈਟਿੰਗ ਸ਼ੋਅ ਪਿੱਛੇ ਚੱਲ ਰਿਹਾ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਸਰਯੂ ਘਾਟ ਦੀਆਂ, ਇਹ LIVE ਤਸਵੀਰਾਂ ਨੇ। ਇਹਨਾਂ ਤਸਵੀਰਾਂ 'ਚ ਸਾਫ਼ ਨਜ਼ਰ ਆ ਰਿਹਾ ਹੈ ਕਿ ਸਰਯੂ ਘਾਟ ਦੇ ਉੱਤੇ ਕਿੱਡਾ ਦਿਲਕਸ਼ ਨਜ਼ਾਰਾ ਪੇਸ਼ ਕੀਤਾ ਜਾ ਰਿਹਾ ਹੈ। ਇਹ ਦਿਲਕਸ਼ ਨਜ਼ਾਰਾ ਪੇਸ਼ ਕੀਤਾ ਜਾ ਰਿਹਾ ਹੈ। ਅਯੋਧਿਆ ਲਾਈਟਾਂ ਦੇ ਨਾਲ ਜਗਮਗਾ ਰਿਹਾ ਹੈ। ਅਯੋਧਿਆ ਨਗਰੀ ਹੈ। ਫਿਲਹਾਲ ਬਹੁਤ ਵੱਡੀਆਂ ਤੇ ਅਹਿਮ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਪੂਰੇ ਦੇਸ਼ 'ਚ ਬਾਈ ਜਨਵਰੀ ਨੂੰ ਦੀਵਾਲੀ ਮਨਾਈ ਜਾਣੀ ਹੈ, ਕਿਉਂਕਿ ਰਾਮ ਲੱਲਾ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ। ਅਯੋਧਿਆ ਦੇ ਰਾਮ ਮੰਦਿਰ ਦਾ ਨਿਰਮਾਣ ਹੋਇਆ, ਉੱਥੇ ਮੰਦਿਰ ਦੀ ਮੂਰਤੀ ਰੱਖੀ ਜਾਣੀ ਹੈ। ਪਰ ਇੱਥੇ ਤਸਵੀਰਾਂ ਮੂੰਹੋਂ ਬਿਆਨ ਕਰਦੀਆਂ ਨੇ। ਤੁਸੀਂ ਵੇਖ ਸਕਦੇ ਹੋ LIVE ਤਸਵੀਰ ਹੈ, ਜਿੱਥੇ ਅਯੋਧਿਆ ਨਗਰੀ ਦੇ ਵਿੱਚ ਇਸ ਵੇਲੇ ਲਾਈਟਿੰਗ ਸ਼ੋਅ ਚੱਲ ਰਿਹਾ। ਇਸ ਲਾਈਟਿੰਗ ਸ਼ੋਅ ਦਾ ਇਹ LIVE ਨਜ਼ਾਰਾ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਿਹਾ ਹੈ। ਇਹਨਾਂ ਤਸਵੀਰਾਂ ਰਾਹੀਂ ਬਹੁਤ ਅਹਿਮ ਇਹ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦੱਸ ਦਈਏ ਕਿ ਅਯੋਧਿਆ ਨਗਰੀ ਦੇ ਵਿੱਚ ਇਸ ਵੇਲੇ ਪੂਰਾ ਅਯੋਧਿਆ ਦੀਵਾਲੀ ਮਨਾ ਰਿਹਾ ਹੈ। ਅੱਜ ਸਵੇਰੇ ਇਕਵੰਜਾ ਸੌ ਔਰਤਾਂ ਦੇ ਵੱਲੋਂ ਇੱਥੇ ਪੂਜਾ ਆਰਾਧਨਾ ਕੀਤੀ ਗਈ। ਸਰਯੂ ਦਾ ਤੱਟ ਹੈ, ਰਾਮ ਕੀ ਪੈੜੀ ਇਲਾਕਾ ਹੈ, ਜਿੱਥੇ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਬਹੁਤ ਵੱਡੀਆਂ ਤੇ ਅਹਿਮ ਤਸਵੀਰਾਂ ਕਹੀਆਂ ਜਾ ਸਕਦੀਆਂ ਨੇ। ਕੁਝ ਲੋਕ ਇੱਥੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਲੋਕਾਂ ਦੇ ਨਾਲ ਜਾਣਾਂਗੇ ਕਿ ਕਿੱਥੋਂ ਆਏ ਨੇ, ਕਿਵੇਂ ਇਹਨਾਂ ਦੇ ਵੱਲੋਂ ਅਯੋਧਿਆ ਦੇਖਿਆ ਜਾ ਰਿਹਾ। कहां से आए हैं आप?
अयोध्या से।
अयोध्या लोकल हो आप?
जी।
तो अयोध्या का यह भव्य आयोजन आपको कैसा लग रहा है?
बहुत अच्छा, बहुत अच्छा, बहुत।
रा, रामलला की मूर्ति बाईस तारीख को होगी, दीपावली आज से शुरू हो चुकी है।
जी जी जी।
जी, तो इनसे बात करते हैं। कहां से आए हो मैम आप? तो तस्वीरें आपकी, तो तस्वीरें कहां से भैया आप?
अयोध्या के ही हैं।
अयोध्या के हो। अयोध्या का आपका नजारा कैसा लग रहा है?
बहुत ज्यादा ही, मतलब मेरे पास शब्द नहीं है, इतना ज्यादा खूबसूरत हो गया है अयोध्या। मतलब पहले के समय के और अभी के समय में बहुत फर्क है। जब से मोदी जी आ गए तब से तो समझ लीजिए बहुत विकास हो गया,
मैं एक जरूर बात पूछना चाहूंगा, पहले क्या था और अब क्या है?
बेहद खूबसूरत।
अब बहुत खूबसूरत है।
अब
तो जो पाँच सौ वर्षों का इंतजार है खत्म हो गया है। बाईस जनवरी को दीपावली मनानी है, लेकिन दीपावली की धूम आज से ही शुरू हो चुकी है।
बिल्कुल, बल्कि मुझे लगता है उससे पहले से ही शुरू हो जानी चाहिए जब अ, अदालत ने ये फैसला सुना दिया था।
जी, अयोध्या की तैयारी कैसी है बाईस तारीख की?
और दो हज़ार बीस से ही बहुत अच्छी है, बहुत ज्यादा लोग खुश हैं। लोग अ, अ,
लोगों ने क्या तैयारी कर रखी है यहाँ के लोगों ने?
जो डेलीगेट्स आ रहे हैं, मोदी जी आ रहे हैं, योगी जी आ रहे हैं, आप देख ही रहे हैं जिस तरीके से अ, अयोध्या सज रही है, लोग दिए जला रहे हैं, दिए जलाएंगे भी, अभी से ही चालू हो गया है जश्न।
ਜੀ।
हाँ, लोग खुश हैं काफी और कर रहे हैं, तैयारी कर रहे हैं।
ਜੀ, ਬਹੁਤ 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 ਧੰਨਵਾਦ। ਤਾਂ ਅਯੋਧਿਆ ਨਗਰੀ ਦੇ ਵਿੱਚ ਦੀਵਾਲੀ ਦੀ ਤਿਆਰੀ ਹੋ ਚੁੱਕੀ ਹੈ। ਤਸਵੀਰਾਂ ਰਾਮ ਕੀ ਪੈੜੀ ਇਲਾਕੇ ਦੀਆਂ ਨੇ। ਰਾਮ ਕੀ ਪੈੜੀ ਦਾ ਇਲਾਕਾ ਉਹ ਇਲਾਕਾ ਜਿੱਥੇ ਪ੍ਰਭੂ ਰਾਮ ਖੁਦ ਦੱਸਿਆ ਜਾਂਦਾ ਹੈ ਕਿ ਸਰਯੂ ਨਦੀ ਦੇ ਵਿੱਚ ਇਸ਼ਨਾਨ ਕਰਨ ਲਈ ਆਉਂਦੇ ਰਹੇ ਨੇ। ਇਹਨਾਂ ਤਸਵੀਰਾਂ ਤੋਂ ਬੇਹੱਦ ਅਹਿਮ ਮੰਨਿਆ ਜਾ ਸਕਦਾ ਹੈ। ਫਿਲਹਾਲ ਤਸਵੀਰਾਂ ਦਿਖਾ ਦਿੰਦੇ ਹਾਂ ਇੱਕ ਵਾਰ ਤੁਹਾਨੂੰ, ਸਰਯੂ ਨਦੀ ਦਾ ਤੱਟ ਦਿਖਾ ਦਿੰਦੇ ਹਾਂ। ਸਰਯੂ ਨਦੀ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਸਰਯੂ ਨਦੀ ਇੱਧਰੋਂ ਆਉਂਦ ਵਗਦੀ ਹੈ। ਫਿਲਹਾਲ ਬੇਹੱਦ ਲੰਬੀ ਇਹ ਸਰਯੂ ਨਦੀ ਹੈ। ਇਸ ਸਰਯੂ ਦੇ ਤੱਟ ਨੂੰ ਇਸ ਤਰੀਕੇ ਨਾਲ ਬਣਾਇਆ ਗਿਆ ਰਾਮ ਕੀ ਪੈੜੀ ਇਲਾਕੇ ਨੂੰ ਕਿ ਸਰਯੂ ਨਦੀ ਦਾ ਕੁਝ ਹਿੱਸਾ ਇੱਧਰ ਦੀ ਕਹਿ ਸਕਦੇ ਹੋ ਕਿ ਇਸ ਇਲਾਕੇ ਦੇ ਵਿੱਚੋਂ ਕੱਢ ਦਿੱਤਾ ਗਿਆ ਤੇ ਰਾਮ ਕੀ ਪੈੜੀ ਦਾ ਇਲਾਕਾ ਹੈ ਜਿੱਥੇ ਕਿ ਪ੍ਰਭੂ ਰਾਮ ਦੱਸਿਆ ਜਾਂਦਾ ਹੈ ਕਿ ਖੁਦ ਇੱਥੇ ਆਉਂਦੇ ਰਹੇ ਨੇ, ਇੱਥੇ ਦੇ ਇਸ਼ਨਾਨ ਕਰਦੇ ਰਹੇ ਨੇ। ਉਹਨਾਂ ਦਾ ਆਪਦਾ ਇਲਾਕਾ ਹੈ। ਇਸੇ ਤੇ- ਤੇ ਇਸੇ ਇਲਾਕੇ ਤੋਂ ਹੀ ਦੱਸਿਆ ਜਾਂਦਾ ਕਿ ਯਾਨੀ ਕਿ ਰਾਮ ਕੀ ਪੈੜੀ ਤੋਂ ਹੀ ਉਹ ਵੈਕੁੰਠ ਧਾਮ ਚਲੇ ਗਏ ਸਨ। ਤੇ ਤਸਵੀਰਾਂ ਲਾਈਟ ਸ਼ੋਅ ਦਾ ਸੋਹਣਾ ਤੇ ਮਨਮੋਹਕ ਨਜ਼ਾਰਾ ਪੇਸ਼ ਕਰਦੀਆਂ ਇਹ ਤਸਵੀਰਾਂ ਨੇ। ਇਹਨਾਂ ਲਾਈਟ ਸ਼ੋਅ ਦੀਆਂ ਤਸਵੀਰਾਂ ਤੋਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ।